ਕੀ ਘਟਨਾ ਵਾਪਰੀ ਅੱਜ?
ਮੈਂ ਜੀ ਇੱਕ ਬੈਂਕ ਦੇ ਏਟੀਐਮ 'ਚ ਆਇਆ ਸੀਗਾ ਪੈਸੇ ਕਢਾਉਣ ਲਈ।
ਸਰ ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ।
ਕੀ ਹੋਇਆ ਜੀ ਅੱਜ?
ਬਸ ਹੁਣ ਜੇ ਪੈਸੇ ਕਢਾਉਣ ਲੱਗੇ ਬੈਂਕ ਏਟੀਐਮ ਚੋਂ ਤਾਂ ਇੱਕ ਬੰਦਾ ਮੇਰੇ ਮਗਰ ਆਇਆ ਹੈਗਾ, ਪੈਸੇ ਕਢਾਈ ਜਾ ਰਿਹਾ ਸੀ, ਉਹ ਖੋਹ ਕੇ ਲੈ ਕੇ ਭੱਜਿਆ। ਇੱਕ ਵਜੇ ਪੈਂਤੀ ਮਿੰਟ ਦਾ ਟਾਈਮ ਹੈ ਜੀ।
ਅੱਛਾ ਜੀ।
ਬੈਂਕ ਏਟੀਐਮ 'ਚ ਪੈਸੇ ਕਢਾਉਣ ਆਇਆ ਸੀ ਪੀਐਨਬੀ ਚੋਂ, ਦਸ ਹਜ਼ਾਰ ਕਢਾਇਆ ਸੀਗਾ। ਕਢਾ ਨਾਲ ਨਾਲ ਮਤਲਬ ਇੱਕ ਬੰਦਾ ਮਗਰ- ਮੇਰੇ ਮਗਰ ਖੜਾ ਸੀਗਾ, ਉਹ ਦਸ ਹਜ਼ਾਰ ਰੁਪਏ ਖੋਹ ਕੇ ਲੈ ਗਿਆ।
ਇੱਕ ਸਰ ਜੀ, ਕੱਲ੍ਹ ਨਾ ਏ ਟੀ ਐਮ 'ਚੋਂ ਰੁਪਏ ਵਗੈਰਾ ਖੋਹੇ ਗਏ ਨੇ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਜੀ?
ਕੱਲ੍ਹ ਕਰੀਬ ਡੇਢ ਕੁ ਵਜੇ ਇੱਕ ਬਜ਼ੁਰਗ ਤੋਂ ਜਦੋਂ ਏ ਟੀ ਐਮ 'ਚੋਂ ਪੈਸੇ ਕਢਾ ਰਿਹਾ ਸੀ, ਉਦੋਂ ਪੈਸੇ ਕਢਾਉਣ ਸਾਰ ਇੱਕ ਅ, ਨੌਜਵਾਨ ਮੁੰਡੇ ਨੇ ਉਹ ਤੋਂ ਝਪੱਟ ਮਾਰ ਕੇ ਦਸ ਹਜ਼ਾਰ ਰੁਪਈਆ ਜਿਹੜਾ ਹੈਗਾ ਖੋਹ ਕੇ ਭੱਜ ਗਿਆ ਸੀ। ਨਾਲ ਉਹਦੇ ਇੱਕ ਹੋਰ ਸੀਗਾ। ਜਦੋਂ ਸਾਨੂੰ ਇਤਲਾਹ ਆਈ, ਅਸੀਂ ਨਾਲ ਦੀ ਨਾਲ ਇਸ ਕੇਸ 'ਤੇ ਜੁਟ ਗਏ ਅਤੇ ਸਾਡੀਆਂ ਟੀਮਾਂ ਨੇ ਪਹਿਲਾਂ ਤਾਂ ਬੰਦੇ ਦਾ ਅ, ਕੈਮਰੇ ਦੀ ਮਦਦ ਨਾਲ ਹੁਲੀਆ ਪਛਾਣ ਕੇ ਅਤੇ ਬੰਦੇ ਦਾ ਜਦੋਂ ਪਤਾ ਲੱਗ ਗਿਆ, ਨਾਲ ਦੀ ਨਾਲ ਉਹ 'ਤੇ ਬਣਦੀ ਕਾਰਵਾਈ ਕਰਕੇ ਉਹਨੂੰ ਅਰੈਸਟ ਕੀਤਾ। ਕੁਝ ਹੀ ਸਮੇਂ ਦੇ ਵਿੱਚ ਅਸੀਂ ਨੇ ਇਹ ਬੰਦਾ ਜੋ ਹੈ ਅਰੈਸਟ ਕਰ ਲਿਆ। ਇੱਕ ਇਹਦੇ ਨਾਲ ਵਾਲਾ ਉਹ ਹਜੇ ਰਹਿੰਦਾ ਹੈਗਾ। ਇਸ ਤੋਂ ਜੋ ਅਰੈਸਟ ਕਰਿਆ ਬੰਦਾ, ਇਸ ਦਾ ਨਾਂ ਕੁਲਦੀਪ ਹੈ, ਜੋ ਕਿ ਵਾਰਡ ਨੰਬਰ ਛੇ ਦਾ ਰਹਿਣ ਵਾਲਾ ਹੈ ਬੁਢਲਾਡੇ ਦਾ। ਇਸ ਤੋਂ ਪੰਜ ਹਜ਼ਾਰ ਰੁਪਈਆ ਸਾਨੂੰ ਬਰਾਮਦ ਹੋ ਚੁੱਕਿਆ।
ਬਾਕੀ ਇਹ ਜੋ ਹੈ ਇਹ ਦੱਸ ਰਿਹਾ, ਇਸ ਦੇ ਦੱਸਣ ਮੁਤਾਬਕ ਜਿਹੜਾ ਪੰਜ ਹਜ਼ਾਰ ਰੁਪਈਆ ਇਹ ਚੋਂ ਕੁਛ ਪੈਸੇ ਇਹਨਾਂ ਨੇ ਖਰਚ ਤੇ ਅਤੇ ਕੁਛ ਪੈਸੇ ਇਹ ਕਹਿ ਇਸ ਦੇ ਕਹਿਣ ਮੁਤਾਬਕ ਵੀ ਇਹਦੇ ਸਾਥੀ ਕੋਲ ਹੈ।
ਇਸ 'ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਜੀ?
ਇਹਦੇ ਖਿਲਾਫ ਅਸੀਂ ਨੇ ਬੀ ਐਨ ਐਸ ਦੀਆਂ ਧਾਰਾ ਤਹਿਤ ਤਿੰਨ ਸੌ ਚਾਰ ਦੋ ਅਤੇ ਤਿੰਨ ਪੰਜ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਜੀ ਅਤੇ ਇਹਦੀ ਗ੍ਰਿਫਤਾਰੀ ਪਾ ਕੇ ਇਹਨੂੰ ਕੱਲ੍ਹ ਇਹਦਾ ਪੁਲਿਸ ਰਿਮਾਂਡ ਲਿਆ ਜਾਏਗਾ। ਜੇ ਕੋਈ ਹੋਰ ਚੋਰੀਆਂ 'ਤੇ ਇਹਦਾ ਸ਼ਮੂਲੀਅਤ ਹੁੰਦੀ ਹੈ ਤਾਂ ਉਹ ਵੀ ਅਸੀਂ ਅੱਗੇ ਤਫਤੀਸ਼ ਦੌਰਾਨ ਆਪ ਨੂੰ ਦੱਸਾਂਗੇ।
ਇਹਦੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਉਹਦਾ ਪਤਾ ਕਰ ਰਹੇ ਹਾਂ ਜੀ, ਸ਼ਾਇਦ ਇਹਦੇ ਕੋਲ ਇੱਕ ਇੱਕ ਪਰਚਾ ਇਹਦੇ 'ਤੇ ਪਹਿਲਾਂ ਵੀ ਦਰਜ ਹੈ ਅਤੇ ਊਂ ਇਹ ਮਤਲਬ ਇੱਥੇ ਕੰਮਾਂ ਮਾੜੇ ਕੰਮਾਂ 'ਚ ਹੈਗਾ ਬੰਦਾ ਆਉਂਦਾ।